ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਤੁਸੀਂ ਸਾਰੇ ਆਪਣੇ ਘਰੇ ਠੀਕ ਠਾਕ ਹੋਵੋਗੇ, ਆਸ ਕਰਦੇ ਹਾਂ। ਪਰਮਾਤਮਾ, ਕੁਦਰਤ, ਵਾਹਿਗੁਰੂ, ਰੱਬ, ਉਹਦਾ ਬਣਾਇਆ ਹੋਇਆ ਕੈਸਾ ਜੀਵਨ ਚੱਕਰ ਆ। ਦੇਖੋ ਤੁਸੀਂ, ਇੱਕ ਮਾਂ ਨੇ ਆਪਦੇ ਬੱਚਿਆਂ ਨੂੰ ਰਜਾਉਣ ਵਾਸਤੇ ਕਿਸੇ ਦੂਸਰੀ ਮਾਂ ਦੇ ਬੱਚੇ ਮਾਰਤੇ, ਉਹਦੀ ਕੁੱਖ ਉਜਾੜਤੀ, ਉਹਦਾ ਘਰ, ਉਹਦਾ ਆਲ੍ਹਣਾ ਪੱਟਤਾ। ਕੈਸੇ ਜੀਵਨ ਚੱਕਰ ਸਾਡੇ ਆਲੇ ਦੁਆਲੇ ਚੱਲ ਰਹੇ ਨੇ। ਜੇ ਆਪਾਂ ਇਹਨਾਂ ਚੀਜ਼ਾਂ ਨੂੰ ਧਿਆਨ ਨਾਲ ਸੋਚੀਏ, ਦੇਖੀਏ, ਵਾਚੀਏ, ਤਾਂ ਆਪਣੇ ਆਪ ਤੁਹਾਡੇ ਮੂੰਹ ਦੇ ਵਿੱਚੋਂ ਵਾਹਿਗੁਰੂ ਨਿਕਲ ਜੂਗਾ। ਕਿਉਂਕਿ ਇਹ ਗੱਲਾਂ ਜਿਹੜੀਆਂ ਇਹ ਇਨਸਾਨੀ ਸਮਝ ਦੇ ਨਾਲ, ਸਾਡੇ ਸੋਚ ਸਮਝ ਤੋਂ ਬਹੁਤ ਪਰੇ ਨਿਕਲ ਜਾਂਦੀਆਂ ਨੇ। ਹੋ ਸਕਦਾ ਕਿਸੇ ਨੂੰ ਇਹ ਪਾਪ ਲੱਗਦਾ ਹੋਵੇ, ਹੋ ਸਕਦਾ ਬਹੁਤ ਸਾਰੇ ਸਵਾਲ ਉੱਠ ਸਕਦੇ ਨੇ ਤੁਹਾਡੇ ਮਨ ਦੇ ਵਿੱਚ, ਪਰ ਜਦੋਂ ਤੁਸੀਂ ਪਰਮਾਤਮਾ ਦੇ ਰਾਹ 'ਤੇ ਤੁਰ ਪੈਂਦੇ ਹੋ, ਫਿਰ ਇਹ ਚੀਜ਼ਾਂ ਤੁਹਾਡੇ ਲਈ ਬੇਮਾਇਨੇ ਹੋ ਜਾਂਦੀਆਂ ਨੇ। ਫਿਰ ਤੁਹਾਨੂੰ ਸਮਝ ਲੱਗਣ ਲੱਗ ਜਾਂਦੀ ਹੈ ਕਿ ਇਹ ਸਾਰੀਆਂ ਉਸ ਪਰਮਾਤਮਾ ਦੀਆਂ ਰਚਾਈਆਂ ਹੋਈਆਂ ਖੇਡਾਂ ਨੇ। ਇਹ ਦੁਨਿਆਵੀ ਚੀਜ਼ਾਂ ਤੋਂ ਬਾਹਰ ਨਿਕਲੋ ਤੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਸ਼ੁਰੂ ਕਰੋ। ਚੰਗੇ ਹੋ, ਮਾੜੇ ਹੋ, ਅਮੀਰ ਹੋ, ਗਰੀਬ ਹੋ, ਵੱਡੇ ਹੋ, ਛੋਟੇ ਹੋ, ਕਿਸੇ ਵੀ ਰਾਹ 'ਤੇ ਹੋ, ਕਿਤੇ ਵੀ ਹੋ ਤੁਸੀਂ, ਅੱਜ ਤੋਂ ਹੀ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰਨਾ ਸ਼ੁਰੂ ਕਰੋ। ਉਸ ਮਹਾਸ਼ਕਤੀ ਨੂੰ ਸਿਮਰਨਾ ਸ਼ੁਰੂ ਕਰੋ, ਜਿਹਨੇ ਲੱਖਾਂ ਕਰੋੜਾਂ ਚੰਨ, ਸੂਰਜ, ਧਰਤੀਆਂ, ਪਸ਼ੂ ਪੰਛੀ ਬਣਾਤੇ। ਸੋਚਿਆ ਕਰੋ ਵੀ ਜਿਹਨੇ ਇੰਨੀ ਖੂਬਸੂਰਤ ਦੁਨੀਆ ਬਣਾਈ, ਉਹ ਆਪ ਕਿੰਨਾ ਸੋਹਣਾ ਹੋਊ, ਜਿਹਨੇ ਇੰਨੀਆਂ ਤਾਕਤਵਰ ਚੀਜ਼ਾਂ ਬਣਾਈਆਂ, ਉਹ ਆਪ ਕਿੰਨੀ ਕੁ ਤਾਕਤ ਰੱਖਦਾ ਹੋਊ। ਸੋ ਜਦੋਂ ਅਸੀਂ ਉਸ ਮਹਾਸ਼ਕਤੀ ਨੂੰ ਸਿਮਰਾਂਗੇ ਤਾਂ ਅਸੀਂ ਵੀ ਇੱਕ ਦਿਨ ਉਹਦਾ ਰੂਪ ਹੋ ਜਾਵਾਂਗੇ। ਧੰਨਵਾਦ।